ਸੰਦਲ ਚੈਨਲ ਤੇ ਆਪ ਜੀ ਸਵਾਗਤ। ਅੱਜ ਦੀ ਤਾਜ਼ਾ ਖਬਰ। ਡੋਨਲਡ ਟਰੰਪ ਦੇ ਖਿੱਚੇ ਇੰਗਲੈਂਡ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ, ਬੋਲੇ ਯੂਐਸ ਰਾਸ਼ਟਰਪਤੀ ਨੂੰ ਮਾਫੀ। ਬ੍ਰਿਟਿਸ਼ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਅਫਗਾਨਿਸਤਾਨ ਯੁੱਧ ਦੌਰਾਨ ਨਾਟੋ ਫੌਜਾਂ ਬਾਰੇ ਆਪਣੀਆਂ ਘਿਨਾਉਣੀਆਂ ਅਤੇ ਅਪਰਾ ਅਪਮਾਨਜਨਕ ਟਿੱਪਣੀਆਂ ਲਈ ਮਾਫੀ ਮੰਗਣ ਲਈ ਅਪੀਲ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਟਰੰਪ ਦਾ ਇਹ ਦਾਅਵਾ ਹੈ ਕਿ ਨਾਟੋ ਫੌਜਾਂ ਮੋਰਚਿਆਂ ਦੂਰ ਦੂਰ ਸਨ ਤੇ ਝੂਠਾ ਹੈ ਤੇ ਉਹਨਾਂ ਨੇ ਇਸ ਨੂੰ ਮਾਫੀ ਮੰਗਣੀ ਚਾਹੀਦੀ ਹੈ। ਟਰੰਪ ਨੇ ਵੀਰਵਾਰ ਨੂੰ ਸਵਿਟਜ਼ਰਲੈਂਡ ਦੇ ਦਾਵੋਸ ਵਿੱਚ ਫੋਕਸ ਨਿਊਜ਼ ਨਾਲ ਇੱਕ ਇੰਟਰਵਿਊ ਵਿੱਚ ਕਿਹਾ ਹੈ ਕਿ ਉਹਨਾਂ ਦੀ ਯਕੀਨ ਯਕੀਨ ਹੈ ਨਹੀਂ ਹੈ ਕਿ ਉਹ ਲੋੜ ਪੈਣ ਤੇ ਨਾਟੋ ਅਮਰੀਕਾ ਦੀ ਮਦਦ ਲਈ ਆਵੇਗਾ ਜਾਂ ਨਹੀਂ। ਉਹਨਾਂ ਨੇ ਕਿਹਾ ਕਿ ਸਾਨੂੰ ਕਦੇ ਵੀ ਲੋੜ ਨਹੀਂ ਹੈ, ਅਸੀਂ ਇਸ ਉਹਨਾਂ ਨੂੰ ਕਦੇ ਕੁਝ ਮਹੀਨਿਆਂ ਕੁਝ ਨਹੀਂ ਮੰਗਿਆ। ਉਹ ਕਹਿੰਦੇ ਹਨ ਕਿ ਉਹਨਾਂ ਨੇ ਕੁਝ ਫੌਜਾਂ ਅਫਗਾਨਿਸਤਾਨ ਭੇਜੀਆਂ ਸਨ ਜਾਂ ਇਹ ਤਾਂ ਉਹ ਕੀਤਾ ਜਾਂ ਉਹਨਾਂ ਨੇ ਕੀਤਾ, ਪਰ ਇਹ ਮੋਰਚਿਆਂ ਤੋਂ ਥੋੜ੍ਹਾ ਥੋੜ੍ਹਾ ਪਿੱਛੇ ਦੂਰ ਰਹੇ। ਟਰੰਪ ਦੀਆਂ ਟਿੱਪਣੀਆਂ ਨੇ ਬ੍ਰਿਟੇਨ ਦੇ ਵਿਆਪਕ ਰੋਸ ਨੂੰ ਸੋਗ ਪੈਦਾ ਕੀਤਾ ਤੇ ਸਟਾਰਮਰ ਨੇ ਅਫਗਾਨਿਸਤਾਨ ਵਿੱਚ ਮਾਰੇ ਗਏ ਚਾਰ ਸੌ ਸਤਵੰਜਾ ਬ੍ਰਿਟਿਸ਼ ਸੈਨਿਕਾਂ ਨੂੰ ਸ਼ਰਧਾਂਜਲੀ ਦਿੱਤੀ। ਉਹਨਾਂ ਨੇ ਕਿਹਾ ਕਿ ਮੈਂ ਉਹਨਾਂ ਦੀ ਬਹਾਦਰੀ, ਹਿੰਮਤ ਅਤੇ ਸਾਡੇ ਦੇਸ਼ ਦੀ ਕੁਰਬਾਨੀ ਨੂੰ ਕਦੇ ਨਹੀਂ ਭੁੱਲਾਂਗਾ। ਮੈਨੂੰ ਰਾਸ਼ਟਰਪਤੀ ਟਰੰਪ ਦੀਆਂ ਟਿੱਪਣੀਆਂ ਅਪਮਾਨਜਨਕ ਅਤੇ ਸਪਸ਼ਟ ਤੌਰ 'ਤੇ ਘਿਨਾਉਣੀਆਂ ਲੱਗਦੀਆਂ ਹਨ ਤੇ ਮੈਨੂੰ ਹੈਰਾਨੀ ਨਹੀਂ ਹੈ ਕਿ ਉਹਨਾਂ ਨੇ ਸ਼ਹੀਦਾਂ ਦੇ ਪਰਿਵਾਰਾਂ ਨੂੰ, ਪੂਰੇ ਦੇਸ਼ ਨੂੰ ਇੰਨਾ ਦਰਦ ਦਿੱਤਾ। ਸਟਾਰਮਰ ਨੇ ਕਿਹਾ ਕਿ ਜੇਕਰ ਉਹਨਾਂ ਨੇ ਅਜਿਹੀਆਂ ਗੱਲਾਂ ਕਹੀਆਂ ਸਨ ਤਾਂ ਉਹ ਮਾਫੀ ਮੰਗਦੇ ਹਨ ਤੇ ਉਹਨਾਂ ਨੇ ਡੋਲਨ ਡਾਇਨ ਡਰਨਲੇ ਉਹਨਾਂ ਦਾ ਪੁੱਤਰ ਬੇਨ ਪਾਰਕਿੰਸਨ ਦੋ ਹਜ਼ਾਰ ਛੇ ਵਿੱਚ ਅਫਗਾਨਿਸਤਾਨ ਵਿੱਚ ਇੱਕ ਬਾਰੂਦੀ ਸੁਰੰਗ ਧਮਾਕੇ ਵਿੱਚ ਗੰਭੀਰ ਜ਼ਖਮੀ ਹੋ ਗਿਆ ਸੀ ਤੇ ਅਪੀਲ ਦੀ ਅਪੀਲ ਦਾ ਜਵਾਬ ਦਿੱਤਾ ਤੇ ਉਹਨਾਂ ਨੇ ਆਪਣੀ ਸਥਿਤੀ ਸਪਸ਼ਟ ਕਰ ਦਿੱਤੀ ਕਿ ਟਰੰਪ ਨੂੰ ਅਜਿਹੀਆਂ ਟਿੱਪਣੀਆਂ ਲਈ ਮਾਫੀ ਮੰਗਣੀ ਚਾਹੀਦੀ ਹੈ। ਸਟਾਰਮਰ ਨੇ ਕਿਹਾ ਕਿ ਟਰੰਪ ਦੀਆਂ ਟਿੱਪਣੀਆਂ ਤੇ ਇਸ ਤੋਂ ਤੱਥ ਹੈ ਹੋਰ ਵੀ ਗੁੱਸੇ ਵਿੱਚ ਹਨ ਤੇ ਉਹਨਾਂ ਨੇ ਖੁਦ ਵੀਅਤਨਾਮ ਯੁੱਧ ਵਿੱਚ ਸੇਵਾ ਤੋਂ ਬਚ ਗਿਆ ਸੀ। ਉਸ ਨੂੰ ਹੱਡੀਆਂ ਦੇ ਛਾਲਿਆਂ ਕਾਰਨ ਡਰਾਫਟ ਦੇ ਛੋਟ ਦਿੱਤੀ ਗਈ ਸੀ। ਉਸ ਨੂੰ ਯਾਦ ਨਹੀਂ ਹੈ ਕਿ ਕਿਹੜੀ ਲੱਤ ਪ੍ਰਭਾਵਿਤ ਹੋਈ ਸੀ। ਇਸ ਕਾਰਨ ਡਰਾਫਟ ਨੂੰ ਚਕਮਾ ਦੇ ਦੇਣ ਦੇ ਦੋਸ਼ ਲੱਗੇ ਸਨ। ਲੇਕਿਨ ਸਟੀਫਨ ਸਵੀਟ ਸਵੀਟਰ ਨੇ ਕਿਹਾ ਕਿ ਵੀਅਤਨਾਮ ਦੇ ਬਚੇ ਹੋਏ ਵਿਅਕਤੀਆਂ ਲਈ ਅਜਿਹੀ ਸ਼ਰਮਨਾਕ ਟਿੱਪਣੀ ਕਰਨਾ ਬਹੁਤ ਹੀ ਵਿਅੰਗਾਤਮਕ ਹੈ। ਇਹ ਟਰੰਪ ਦੀ ਹਾਲੀਆ ਟਿੱਪਣੀਆਂ ਵਿੱਚੋਂ ਇੱਕ ਹੈ ਤੇ ਇਸ ਨੇ ਉਸਨੇ ਨਾਟੋ ਸਹਿਯੋਗੀਆਂ ਨੂੰ ਵਚਨਬੱਧ ਘੱਟ ਸਮਝਿਆ ਤੇ ਹਾਲ ਹੀ ਵਿੱਚ ਦਿਨਾਂ ਵਿੱਚ ਉਹਨਾਂ ਨੇ ਗ੍ਰੀਨਲੈਂਡ ਤੇ ਡੈਨਮਾਰਕ ਦਾ ਇੱਕ ਅਰਧ ਖੁਦਮੁਖਤਿਆਰ ਖੇਤਰ ਨੂੰ ਆਪਣੇ ਨਾਲ ਜੋੜਨ ਦੀ ਧਮਕੀ ਦਿੱਤੀ ਹੈ ਤੇ ਯੂਰਪੀਅਨ ਦੇਸ਼ਾਂ ਨੂੰ ਟੈਰਿਫ ਲਗਾਉਣ ਦੀ ਮੰਗ ਕੀਤੀ ਹੈ, ਜਿਸ ਨਾਲ ਨਾਟੋ ਦੇ ਭਵਿੱਖ ਵਿੱਚ ਸਵਾਲ ਖੜ੍ਹੇ ਹੋਏ ਹਨ। ਅਸਲੀਅਤ ਇਹ ਹੈ ਕਿ ਨੌ ਗਿਆਰਾਂ ਦੇ ਹਮਲਿਆਂ ਤੋਂ ਬਾਅਦ ਅਮਰੀਕਾ ਦੀ ਮਦਦ ਲਈ ਨਾਟੋ ਦੀ ਧਾਰਾ ਪੰਜ ਮਿਊਚੁਅਲ ਡਿਫੈਂਸ ਕਲਾਜ਼ ਵਿੱਚ ਸਿਰਫ਼ ਇੱਕ ਵਾਰ ਲਾਗੂ ਕੀਤੀ ਗਈ ਸੀ, ਪਰ ਮੈਂਬਰ ਦੇਸ਼ਾਂ ਨੇ ਜਵਾਬ ਦਿੱਤਾ ਕਿ ਡੈਨਮਾਰਕ ਵੀ ਦੇਸ਼ਾਂ ਨੂੰ ਸਭ ਤੋਂ ਵੱਧ ਪ੍ਰਤੀ ਵਿਅਕਤੀ ਕੁਰਬਾਨੀ ਦਿੱਤੀ, ਜਿਸ ਵਿੱਚ ਚੁਤਾਲੀ ਸੈਨਿਕ ਸ਼ਹੀਦ ਹੋਏ। ਸਾਬਕਾ Danish platoon commander Martin Tam Andersen ਨੇ ਕਿਹਾ ਕਿ ਜਦੋਂ ਨੌ ਗਿਆਰਾਂ ਦੇ ਬਾਅਦ ਅਮਰੀਕੀ ਦੀ ਸਾਂਝੀ ਸਾਡੀ ਲੋੜ ਸੀ ਤਾਂ ਅਸੀਂ ਉੱਥੇ ਸੀ। ਟਰੰਪ ਦੀਆਂ ਟਿੱਪਣੀਆਂ ਦੇ ਟਰਾਂਸ ਐਟਲਾਂਟਿਕ ਸੰਬੰਧ ਨੂੰ ਤਣਾਅਪੂਰਨ ਬਣਾ ਸਕਦੀਆਂ ਹਨ ਤੇ ਗ੍ਰੀਨਲੈਂਡ ਦੇ ਨਾਟੋ ਦੇ ਸਕੱਤਰ ਜਨਰਲ ਮਾਰਕ ਰੂਟੇ ਨਾਲ ਮੁਲਾਕਾਤ ਤੋਂ ਬਾਅਦ ਟਰੰਪ ਪਿੱਛੇ ਹਟ ਗਏ ਸਨ ਅਤੇ ਆਰਕਟਿਕ ਸੁਰੱਖਿਆ 'ਤੇ ਇੱਕ ਢਾਂਚੇ ਦਾ ਵਾਅਦਾ ਕੀਤਾ, ਪਰ ਸੰਬੰਧਿਤ ਪ੍ਰਾਪਤ ਹੋਏ ਪ੍ਰਾਪਤ ਹੋਏ ਸਨ। ਪਰ ਟਿੱਪਣੀਆਂ ਨਾਟੋ ਪ੍ਰਤੀ ਉਨ੍ਹਾਂ ਦੇ ਲੰਮੇ ਸਮੇਂ ਤੋਂ ਚੱਲ ਰਹੇ ਸ਼ੱਕ ਨੂੰ ਦਰਸਾਉਂਦੀਆਂ ਹਨ, ਪਰ ਇਹ ਸਹਿਯੋਗੀਆਂ ਲਈ ਅਪਮਾਨਜਨਕ ਹਨ। ਬ੍ਰਿਟੇਨ ਵਿੱਚ ਰਾਜਨੀਤਿਕ ਪਾਰਟੀ ਟਰੰਪ ਦੀ ਨਿੰਦਾ ਕਰਨ 'ਤੇ ਇਕਜੁੱਟ ਹਨ ਤੇ ਸਟਾਰਮਰ ਨਾਲ ਸਿੱਧਾ ਉਸ ਦਾ ਸਾਹਮਣਾ ਕਰਨ ਲਈ ਦਬਾਅ ਹੈ। ਧੰਨਵਾਦ ਜੀ। ਖਬਰਾਂ ਜੁੜਨ ਲਈ ਬਣੇ ਰਹੋ, ਖਬਰਾਂ ਨੂੰ ਸ਼ੇਅਰ ਤੇ ਲਾਈਕ ਕਰ ਦਿਓ।